ਅ, ਨਮਸਕਾਰ ਜੀ, ਮੈਂ ਤੁਹਾਡਾ ਆਪਣਾ ਰਾਜ ਮੈਨਰੋ ਤੇ ਤੁਸੀਂ ਦੇਖ ਰਹੇ ਹੋ Universal News Nation. ਦੋਸਤੋ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਕੱਲ੍ਹ ਚੁਣਾਵਾਂ ਦਾ ਬਿਗਲ ਵੱਜਿਆ ਹੋਇਆ ਹੈ ਤੇ ਹਰ ਇੱਕ ਉਮੀਦਵਾਰ ਆਪੋ ਆਪਣੇ ਇਹ ਕੈਂਡੀਡੇਟਾਂ ਨੂੰ ਨਾਲ ਲੈ ਕੇ ਪਿੰਡਾਂ ਦਾ ਤੇ ਸ਼ਹਿਰਾਂ ਦਾ ਦੌਰੇ ਕਰ ਰਹੇ ਨੇ। ਲਗਾਤਾਰ ਬੈਠਕਾਂ ਦਾ ਦੌਰ ਚੱਲ ਰਿਹਾ ਹੈ। ਅੱਜ ਮੈਂ ਵਿਸ਼ੇਸ਼ ਤੌਰ ਤੇ ਸਮਰਾਲਾ ਰੋਡ ਚੌਂਕ ਦੇ ਵਿੱਚ ਜੋ ਆਮ ਆਦਮੀ ਪਾਰਟੀ ਨੇ ਦਫ਼ਤਰ ਖੋਲ੍ਹਿਆ ਹੈ, ਉਸ ਦਫ਼ਤਰ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚਿਆ ਹਾਂ ਤੇ ਮੇਰੇ ਨਾਲ ਖੰਨੇ ਦੇ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ, ਜਿਹੜੇ ਕਿ ਇਸ ਦਫ਼ਤਰ ਦੇ ਵਿੱਚ ਬੈਠੇ ਨੇ, ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਪਾਰਟੀ ਦਾ ਜਿਹੜਾ ਸਭ ਤੋਂ ਵੱਡਾ ਤੁਹਾਨੂੰ ਮੁਬਾਰਕਾਂ ਹੈ ਤੁਹਾਡੇ ਦਫ਼ਤਰ ਦੀਆਂ।
ਮੈਨਰੋ ਸਾਹਿਬ, ਮੈਂ ਤੁਹਾਨੂੰ ਜੀ ਆਇਆਂ ਨੂੰ ਕਹਿਣਾ। ਪਾਰਟੀ ਦਫ਼ਤਰ ਵਿ- ਵਿਖੇ ਸਮਰਾਲਾ ਰੋਡ ਚੌਂਕ ਖੰਨਾ ਵਿਖੇ ਇਹ ਜਿਹੜਾ ਅਸੀਂ ਮੇਨ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦਾ ਆਫਿਸ ਖੋਲ੍ਹਿਆ ਤੇ ਇਹਦਾ ਜਿਹੜਾ ਰਸਮੀ ਤੌਰ ਤੇ ਉਦਘਾਟਨ ਹੈ, ਅਸੀਂ ਇਹ ਪੰਜ ਮਈ ਨੂੰ ਕਰਨ ਜਾ ਰਹੇ ਹਾਂ। ਸਵੇਰੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਇਹਦਾ ਰਸਮੀ ਤੌਰ ਤੇ ਉਦਘਾਟਨ ਹੋਊਗਾ। ਸੋ ਜੀ ਆਇਆਂ ਨੂੰ, welcome.
MLA ਸਾਹਿਬ, ਕਿਵੇਂ ਲੱਗ ਰਿਹਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਜਾਂ ਸ਼ਹਿਰਾਂ ਦੇ ਵਿੱਚ ਵੋਟਰਾਂ ਨੂੰ ਮਿਲ ਰਹੇ ਹੋ, ਕਿੰਨਾ ਕੁ ਰਿਜ਼ਲਟ ਮਿਲ ਰਿਹਾ?
ਇੰਨਾ ਉਤਸ਼ਾਹ, ਇੰਨਾ ਪਿਆਰ ਲੋਕਾਂ ਤੋਂ ਸਾਨੂੰ ਮਿਲ ਰਿਹਾ ਹੈ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਉਹਨਾਂ ਦੇ ਅਗਵਾਈ 'ਚ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਨੀਤੀਆਂ ਦੇ ਮੁਤਾਬਕ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਪਿਛਲੇ ਦੋ ਸਾਲਾਂ ਦੇ ਅੰਦਰ ਉਰੇ ਕੰਮ ਕੀਤੇ ਨੇ, ਸਾਨੂੰ ਤਾਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ, ਅਸੀਂ ਆਪਣਾ ਕ੍ਰੈਡਿਟ ਜਿਹੜਾ ਸਾਡਾ ਇੱਕ ਕ੍ਰੈਡਿਟ ਕਾਰਡ ਹੁੰਦਾ ਨਾ ਵੀ ਆਹ ਸਾਡੇ ਕ੍ਰੈਡੈਂਸ਼ੀਅਲਸ ਨੇ, ਅਸੀਂ ਉਹ ਲੈ ਕੇ ਆ ਰਹੇ ਹਾਂ ਤੁਹਾਡੇ ਕੋਲ ਵੀ ਆਹ ਅਸੀਂ ਕੰਮ ਕੀਤੇ ਨੇ, ਲੋਕ ਪਿਆਰ ਕਰ ਰਹੇ ਨੇ, ਲੋਕ ਬੜਾ ਸਤਿਕਾਰ ਦੇ ਰਹੇ ਨੇ।
ਅਹ ਬਿਲਕੁਲ ਐਮਐਲਏ ਸਾਹਿਬ, ਦੇਖ ਰਹੇ ਹਾਂ ਕਿ ਜਦੋਂ ਤੁਸੀਂ ਕਿਤੇ ਜਾਂਦੇ ਹੋ ਤਾਂ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਵੀ ਮਿਲ ਰਿਹਾ ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਤਾਕਤ ਬਣਦੀ ਜਾ ਰਹੀ ਹੈ, ਲੋਕ ਆਮ ਆਦਮੀ ਪਾਰਟੀ ਚ ਆ ਰਹੇ ਨੇ। ਕੀ ਕੀ ਲੱਗਦਾ ਤੁਹਾਨੂੰ?
ਮੈਨੂੰ ਜੇ ਮੈਂ ਆਪਣੇ ਕਨਸਟੀਟੂਐਂਸੀ ਖੰਨੇ ਦੀ ਗੱਲ ਕਰਾਂ ਤਾਂ ਮੈਨੂੰ ਮੈਂ ਆਪਣੇ ਕਨਸਟੀਟੂਐਂਸੀ ਖੰਨਾ ਵਾਸੀਆਂ ਦਾ ਤਹਿ ਦਿਲ ਤੋਂ ਹੱਥ ਜੋੜ ਕੇ, ਸਿਰ ਝੁਕਾ ਕੇ ਧੰਨਵਾਦ ਕਰਦਾ। ਇੰਨਾ ਪਿਆਰ, ਇੰਨਾ ਸਤਿਕਾਰ, ਮੈਂ ਕਹਿੰਦਾ ਮੈਂ ਸੱਤ ਜਨਮ ਲੈ ਕੇ ਵੀ ਕਰਜ਼ਾ ਨਹੀਂ ਮੋੜ ਸਕਦਾ ਜਿੰਨਾ ਪਿਆਰ ਸਤਿਕਾਰ ਮੈਨੂੰ ਮੇਰੇ ਖੰਨੇ ਚੋਂ ਮਿਲਿਆ। ਮੈਂ ਉਰੇ ਦਾ ਜੰਮਪਲ ਹਾਂ, ਉਰੇ ਜੰਮਿਆ, ਉਰੇ ਪੜ੍ਹਿਆ, ਉਰੇ ਵੱਡਾ ਹੋਇਆ। ਇਹ ਸ਼ਹਿਰ ਦੀਆਂ ਗਲੀਆਂ ਦੇ ਨਾਲ ਮੈਨੂੰ ਪਿਆਰ ਹੈ, ਇਹ ਸ਼ਹਿਰ ਦੀ ਆਬੋ ਹਵਾ ਨਾਲ ਮੈਨੂੰ ਪਿਆਰ ਹੈ। ਸੋ ਮੈਨੂੰ ਮਤਲਬ ਖੰਨੇ ਨੇ ਜੋ ਮੈਨੂੰ ਪਿਆਰ ਦਿੱਤਾ, ਮੈਂ ਸਦਾ ਇਸ ਮਤਲਬ ਕਿ ਪਿਆਰ ਦਾ ਰਿਣੀ ਹਾਂ। ਤੇ ਜਿੱਥੇ ਤੱਕ ਗੱਲ ਕਰਾਂ ਮੈਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ, ਮੈਨੂੰ ਐ ਲੱਗਦਾ ਜਿਹੜੀਆਂ ਤੇਰਾਂ ਲੋਕ ਸਭਾ ਸੀਟਾਂ ਨੇ, ਤੇਰਾਂ ਲੋਕ ਸਭਾ ਸੀਟਾਂ ਦੇ ਵਿੱਚ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਜਿਹੜੀ ਸੀਟ ਹੈ, ਉਹ ਅਸੀਂ ਪਹਿਲੇ ਨੰਬਰ ਤੇ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਅਹ ਅੱਛਾ, ਇੱਕ ਹੋਰ ਹੈ, ਜਿਵੇਂ ਅਹ ਕਿਉਂਕਿ ਇਸ ਵਾਰ ਤਿਰਕੋਣਾ ਨਹੀਂ ਬਲਕਿ ਚੌਕੋਨਾ ਮੁਕਾਬਲਾ ਹੈ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਹੈ ਬਾਦਲ ਸਾਹਿਬ ਖੰਨੇ ਆ ਰਹੇ ਨੇ, ਤੁਸੀਂ ਕੀ ਦੇਖਦੇ ਹੋ ਉਹਨਾਂ ਦੀ ਰੈਲੀਆਂ ਨੂੰ?
ਦੇਖੋ, ਕੋਈ ਵੀ ਲੀਡਰ ਦੀ ਨਾ ਇੱਕ ਜਿਹਨੂੰ ਕਹਿੰਦੇ ਫੇਸ ਵੈਲਿਊ ਹੁੰਦੀ ਹੈ, ਉਹਦੇ ਬੋਲਾਂ ਦੀ ਵੈਲਿਊ ਹੁੰਦੀ ਹੈ।
ਜਿਹੜੀਆਂ ਪੁਰਾਤਨ ਇਹ ਰਵਾਇਤੀ ਪਾਰਟੀਆਂ ਚੱਲਦੀਆਂ ਆਈਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਦਾ ਪਹਿਲਾਂ ਬੀਜੇਪੀ ਨਾਲ ਅਲਾਇੰਸ ਹੁੰਦਾ ਸੀ, ਕਾਂਗਰਸ ਪਾਰਟੀ ਹੈ। ਦੇਖੋ, ਇਹ ਨਾ ਇਹ ਐਕਸਪੋਜ਼ ਹੋ ਚੁੱਕੇ ਨੇ, ਇਹ ਲੋਕਾਂ ਦੇ ਅੱਗੇ ਨਾ ਜਿਹਨੂੰ ਕਹਿੰਦੇ ਨੰਗੇ ਹੋ ਚੁੱਕੇ ਨੇ। ਇਹ ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਜਾਣਾ ਖੱਬੇ ਹੁੰਦਾ ਦੱਸਦੇ ਸੱਜੇ ਨੇ, ਜਾਣਾ ਉੱਤਰ ਹੁੰਦਾ ਦੱਸਦੇ ਦੱਖਣ ਹੁੰਦੇ ਨੇ, ਕਰਨਾ ਕੁਛ ਹੁੰਦਾ ਕਰਦੇ ਕੁਛ ਨੇ। ਮਤਲਬ ਜਿਹਨੂੰ ਕਹਿੰਦੇ ਆ ਨਾ ਵੀ ਜੁਮਲਿਆਂ ਦੇ ਕੰਮ, ਇਹ ਜੁਮਲੇਬਾਜ਼ ਲੋਕ ਨੇ, ਐਕਸਪੋਜ਼ ਹੋ ਚੁੱਕੇ ਨੇ ਇਹ ਪੂਰੇ ਲੋਕਾਂ ਦੇ ਅੱਗੇ। ਅੱਜ ਇਹਨਾਂ ਦੀ ਜਿਹੜੀ ਸਿਆਸੀ ਜ਼ਮੀਨ ਹੈ, ਸਿਆਸੀ ਜ਼ਮੀਨ ਇਹ ਗਵਾ ਚੁੱਕੇ ਨੇ ਬਹੁਤ ਬੁਰੀ ਤਰ੍ਹਾਂ ਨਾਲ। ਜਿਹੜਾ ਮਰਜ਼ੀ ਉਰੇ ਮਤਲਬ ਆਈ ਜਾਵੇ, ਜੋ ਮਰਜ਼ੀ ਰੋਡ ਸ਼ੋਅ ਕੱਢੀ ਜਾਵੇ, ਲੋਕਾਂ ਦੇ ਅੰਦਰ ਜਿਹੜੇ ਅਸਲੀ ਮੁੱਦੇ ਨੇ, ਜਿਹਦੇ ਨਾਲ ਲੋਕਾਂ ਨੂੰ ਆਮ ਜਨ ਸਧਾਰਨ ਜ਼ਿੰਦਗੀ ਅਫੈਕਟ ਕਰਦੀ ਹੈ, ਕਿਸੇ ਗਰੀਬ ਦਾ, ਕਿਸੇ ਮੱਧ ਵਰਗੀ ਦਾ, ਕਿਸੇ ਅਮੀਰ ਦਾ, ਜਿਹੜਾ ਰੋਜ਼ਮਰਰਾ ਦੀ ਜ਼ਿੰਦਗੀ 'ਚ ਕੋਈ ਚੀਜ਼ ਅਫੈਕਟ ਕਰਦੀ ਹੈ, ਜਦੋਂ ਕੰਮ ਉਹਦੇ ਉੱਤੇ ਕੀਤਾ ਹੋਵੇ ਫਿਰ ਤੁਹਾਨੂੰ ਯਾਨੀ ਕਿ ਮਤਲਬ ਕਿ ਆਪਣੇ ਆਪ 'ਤੇ ਇਨਸਿਕਿਉਰਿਟੀ ਮਹਿਸੂਸ ਨਹੀਂ ਹੁੰਦੀ। ਆਮ ਆਦਮੀ ਪਾਰਟੀ ਨੇ ਹਰ ਵਰਗ ਦੇ ਲੋਕਾਂ ਦੇ ਲਈ ਜੋ ਕੰਮ ਕੀਤੇ ਨੇ, ਇਹ ਬੜੇ ਸ਼ਲਾਘਾਯੋਗ ਕੰਮ ਕੀਤੇ ਨੇ। ਸੋ ਇਸ ਕਰਕੇ ਜਿਹੜਾ ਮਰਜ਼ੀ ਉਰੇ ਜੋ ਮਰਜ਼ੀ ਆਪਣੇ ਮਤਲਬ ਕਿ ਉਹ ਪੰਜਾਬੀ 'ਚ ਕਹੀਏ ਗੋਗੇ ਗਾਂਦਾ ਫਿਰੀ ਜਾਵੇ, ਇਹਨਾਂ ਦੇ ਪੱਲੇ ਹੁਣ ਕੁਝ ਨਹੀਂ ਪੈਣ ਲੱਗਿਆ।
ਮੋਦੀ ਫੈਕਟਰ ਨੂੰ ਕੀ ਮੰਨਦੇ ਹੋ ਜੀ?
ਮੋਦੀ ਇਫੈਕਟ ਬਿਲਕੁਲ ਜ਼ੀਰੋ ਹੋ ਚੁੱਕਿਆ ਜੀ। ਜਿਹੜਾ ਇਹਨਾਂ ਦਾ ਨਾਰਾ ਸੀ ਅਬ ਕੀ ਬਾਰ ਚਾਰ ਸੌ ਪਾਰ, ਦੇਖੋ ਪੰਜਾਬ 'ਚ ਤਾਂ ਬੀਜੇਪੀ ਦਾ ਵੈਸੇ ਕੋਈ ਆਧਾਰ ਨਹੀਂ, ਪੰਜਾਬ ਨਾਲ ਤਾਂ ਬੀਜੇਪੀ ਦਾ ਸ਼ੁਰੂ ਤੋਂ ਆਡਾ ਰਿਹਾ। ਸੋ ਪੰਜਾਬ ਦੇ ਤਾਂ ਜਿਹੜਾ ਖਾਸ ਕਰਕੇ ਮੈਂ ਕਹੂੰਗਾ ਜਿਹੜਾ ਪੰਜਾਬ ਦਾ ਜਿਹੜਾ ਰੂਰਲ ਵੋਟਰ ਹੈ, ਕਿਉਂਕਿ ਸੱਤਰ ਪਰਸੈਂਟ ਪੰਜਾਬ ਪਿੰਡਾਂ 'ਚ ਵਸਦਾ, ਪਿੰਡ ਤਾਂ ਬੀਜੇਪੀ ਤੋਂ ਇੰਨੀ ਐਲਰਜੀ ਕਰਦੇ ਨੇ ਕਿ ਨੇੜੇ ਤੇੜੇ ਵੀ ਬੀਜੇਪੀ ਨੂੰ ਫੜਕਣ ਨਹੀਂ ਦੇਣਾ ਚਾਹੁੰਦੇ, ਕਿਉਂਕਿ ਜੋ ਪਿੰਡਾਂ ਦੇ ਵਿੱਚ ਜਿਹੜੇ, ਕਿਉਂਕਿ ਪਿੰਡਾਂ 'ਚੋਂ ਜਿਹੜੇ ਸਾਡਾ ਪੰਜਾਬ ਜਿਹੜਾ ਹੈ, ਇਹਦਾ ਚਾਹੇ ਕੋਈ ਸ਼ਹਿਰ 'ਚ ਕੋਈ ਵੀ ਵਰਗ ਬੈਠਾ, ਉਹ ਸਾਰਾ ਦਾ ਸਾਰਾ ਕਿਤੇ ਨਾ ਕਿਤੇ, ਕਿਉਂਕਿ ਅਗਰੇਰੀਅਨ ਸਟੇਟ ਹੈ, ਪਿੰਡਾਂ ਦੇ ਨਾਲ ਜੁੜਿਆ ਹੋਇਆ। ਸੋ ਪਿੰਡਾਂ ਦੇ ਲੋਕ ਜਿਹੜੇ ਐਗਰੀਕਲਚਰ ਨਾਲ ਰਿਲੇਟਡ ਸਾਡੇ ਕਿਸਾਨ ਨੇ, ਉਹਨਾਂ ਨੂੰ ਪਿਛਲੇ ਚਾਰ ਸਾਲ ਤੋਂ ਖੱਜਲ ਕੀਤਾ ਪਿਆ ਮੋਦੀ ਸਰਕਾਰ ਨੇ, ਬੁਰੇ ਹਾਲ ਕੀਤੇ ਪਏ ਨੇ। ਮਤਲਬ ਇੰਨਾ ਜ਼ਿਆਦਾ ਤਸ਼ੱਦਦ, ਇੰਨਾ ਜ਼ਿਆਦਾ ਅਤਿਆਚਾਰ। ਸੋ ਇਸ ਕਰਕੇ ਬੀਜੇਪੀ ਦਾ ਪੰਜਾਬ 'ਚ ਕੋਈ ਆਧਾਰ ਨਹੀਂ। ਜਿਹੜੀ ਇਹ ਪੰਜਾਬ ਤੋਂ ਬਾਹਰ ਕਹਿੰਦੇ ਨੇ ਅਬ ਕੀ ਬਾਰ ਚਾਰ ਸੌ ਪਾਰ, ਸਾਰੇ ਕਿਤੇ ਵੋਟ ਦੀ ਜਿਹੜੀ ਪਰਸੈਂਟੇਜ ਹੈ ਉਹ ਮੂੰਹ ਤੇ ਮੂੰਹ ਗਿਰ ਕੇ ਥੱਲੇ ਆ ਚੁੱਕੀ ਹੈ। ਚੌਂਹਠ ਪੈਂਹਠ ਪਰਸੈਂਟ ਤੋਂ ਵੋਟ ਘਟ ਕੇ ਹੁਣ ਪੰਜਾਹ, ਇਕਵੰਜਾ, ਬਵੰਜਾ ਪਰਸੈਂਟ ਤੇ ਵੋਟ ਆ ਚੁੱਕੀ ਹੈ। ਤੁਹਾਨੂੰ ਇੱਕ ਗੱਲ ਮੈਂ ਦੱਸਦਾ, ਸਿਰਫ ਦੋ ਪਰਸੈਂਟ ਵੋਟ ਘਟਣ ਦੇ ਨਾਲ ਸਰਕਾਰ ਬਦਲ ਜਾਂਦੀ ਹੈ। ਦੋ ਪਰਸੈਂਟ ਵੋਟ ਘਟੀ ਸੀ, ਵਾਜਪਾਈ ਸਾਹਿਬ ਨੂੰ ਸਰਕਾਰ ਬਦਲਣੀ ਪੈ ਗਈ ਸੀ। ਉਰੇ ਤਾਂ ਦਸ ਪਰਸੈਂਟ ਵੋਟੇਜ ਘਟੀ ਹੈ, ਦਸ ਪਰਸੈਂਟ। ਸੋ ਚਾਰ ਸੌ ਪਾਰ ਪੂਰ ਤਾਂ ਕਿਤੇ ਹੀ ਗਈ ਗੱਲ। ਇਸ ਵਾਰ ਬੀਜੇਪੀ ਦੋ ਸੌ ਦੇ ਆંકੜੇ ਨੂੰ ਟੱਚ ਕਰ ਜਵੇ, ਇਹ ਵੱਡੀ ਗੱਲ ਸਮਝਿਓ। ਜਿਹੜੇ ਅਸਲੀ ਮੁੱਦੇ ਸੀ ਉਹ ਰੁਲ ਕੇ ਰਹਿ ਗਏ ਲੋਕਾਂ ਦੇ। ਨੌਕਰੀ ਦਾ ਮੁੱਦਾ ਸੀ, ਮੋਦੀ ਸਾਹਿਬ ਨੇ ਕਿਹਾ ਸੀ ਅਸੀਂ ਦੋ ਕਰੋੜ ਨੌਕਰੀ ਹਰ ਸਾਲ ਦੇਵਾਂਗੇ। ਇੱਕ ਵਾਰ ਜਿਹੜਾ ਨਸ਼ਰ ਕਰ ਦੇਣ ਆਪਣਾ ਡੇਟਾ ਕਿ ਦੋ ਕਰੋੜ ਨੌਕਰੀ ਮਿਲੀ ਹੈ। ਇਹ ਕਹਿੰਦੇ ਸੀ ਪੰਦਰਾਂ ਪੰਦਰਾਂ ਲੱਖ ਰੁਪਈਆ ਹਰੇਕ ਦੇ ਖਾਤੇ 'ਚ ਆਊ, ਅਸੀਂ ਕਾਲਾ ਧਨ ਲੈ ਕੇ ਆਵਾਂਗੇ। ਕਾਲਾ ਧਨ ਆਉਣਾ ਤਾਂ ਕੀ ਸੀਗਾ, ਪੰਦਰਾਂ ਪੰਦਰਾਂ ਲੱਖ ਲੋਕਾਂ ਦੇ ਖਾਤੇ 'ਚ ਆਉਣਾ ਤਾਂ ਕੀ ਸੀ, ਆਹ ਨੋਟਬੰਦੀ ਕਰਕੇ ਸਾਰੇ ਲੋਕਾਂ ਦੇ ਘਰਾਂ ਤੋਂ ਜਿਹੜੇ ਕੋਈ ਜਮ੍ਹਾਂ ਪੂੰਜੀ ਸੀ ਉਹ ਵੀ ਕਢਵਾ ਕੇ ਲੋਕਾਂ ਦੀ ਖਰਾਬ ਕਰਤੀ। ਇਸ ਤੋਂ ਇਲਾਵਾ ਵੀ ਤੇ ਤੁਸੀਂ ਦੇਖੋ ਇਨਫਲੇਸ਼ਨ, ਮਹਿੰਗਾਈ ਦੀ ਦਰ, ਜਦੋਂ ਸਿਲੰਡਰ ਚਾਰ ਸੌ ਰੁਪਏ ਤੋਂ ਪੰਜਾਹ ਰੁਪਏ ਵਧਿਆ ਸੀ ਤਾਂ ਇਹਨਾਂ ਦੀ ਲੀਡਰ ਸਮ੍ਰਿਤੀ ਇਰਾਨੀ ਜੀ ਸਿਰ ਤੇ ਸਿਲੰਡਰ ਚੱਕ ਕੇ ਪ੍ਰਦਰਸ਼ਨ ਕਰ ਰਹੇ ਸੀ। ਜਦੋਂ ਪੈਟਰੋਲ ਦੀ ਦਸ ਰੁਪਏ ਕੀਮਤ ਵਧੀ ਸੀ ਤਾਂ ਗਲ 'ਚ ਪੈਟਰੋਲ ਦੀਆਂ ਬੋਤਲਾਂ ਪਾ ਕੇ ਰੱਸਿਆਂ ਦੇ ਵਿੱਚ ਇਹ ਪ੍ਰਦਰਸ਼ਨ ਕਰਦੇ ਸੀ। ਅੱਜ ਪੈਟਰੋਲ ਸਿੱਧਾ ਡਬਲ ਹੋ ਚੁੱਕਿਆ, ਅੱਜ ਦਾਲਾਂ ਦੇ ਰੇਟ ਸਿੱਧੇ ਡਬਲ ਹੋ ਚੁੱਕੇ ਨੇ, ਅੱਜ ਸਿਲੰਡਰ ਦਾ ਰੇਟ ਤਿੰਨ ਗੁਣਾ ਹੋ ਚੁੱਕਿਆ। ਅੱਜ ਅੱਜ ਜਦੋਂ ਹੁਣ ਦੇਖਿਆ ਕਿ ਅਸੀਂ ਪੂਰੇ ਦੇਸ਼ ਦਾ, ਪੂਰੇ ਭਾਰਤ ਦਾ, ਪੂਰੇ ਹਿੰਦੁਸਤਾਨ ਦਾ ਸੱਤਿਆਨਾਸ਼ ਮਾਰਤਾ, ਆਮ ਜਨਸਧਾਰਨ ਜੀਵਨ ਜੀਣ ਲਈ ਜਦੋਂ ਮਹਿੰਗਾਈ ਇੰਨੀ ਵੱਧ ਗਈ, ਲੋਕਾਂ ਦੇ ਖਰਚੇ ਪੂਰੇ ਨਹੀਂ ਹੋ ਰਹੇ, ਲੋਕਾਂ ਦੀ ਸੋਰਸ ਆਫ ਇਨਕਮ ਨਹੀਂ ਹੈ, ਤਾਂ ਉਹਦੇ ਨਾਲ ਕ੍ਰਾਈਮ ਵੱਧ ਗਿਆ। ਕ੍ਰਾਈਮ ਇੰਨੀ ਸਿਖਰਤਾ ਤੇ ਹੈ, ਜਿਹੜੀਆਂ ਸਟੇਟਾਂ ਵਿਚਾਰੀਆਂ ਹੈਂਡ ਟੂ ਮਾਊਥ ਨੇ, ਜਿਹੜੀਆਂ ਸਟੇਟਾਂ 'ਚ ਅੱਜ ਗਰੀਬੀ ਹੈ, ਉਹਨਾਂ ਨੂੰ ਪੁੱਛ ਕੇ ਦੇਖੋ, ਉਹਨਾਂ ਸਟੇਟਾਂ ਦੇ ਵਿੱਚ ਲੋਕੀ ਆਪਣੇ ਘਰ ਦਾ ਖਰਚਾ ਪਾਣੀ ਚਲਾਉਣ ਲਈ ਕਿੱਥੇ ਕਿੱਥੇ ਜੁਰਮ ਦਾ ਸਹਾਰਾ ਲੈਣਾ ਸ਼ੁਰੂ ਕਰਤਾ ਲੋਕਾਂ ਨੇ। ਸੋ ਇਹ ਗੱਲਾਂ ਨੇ, ਜਦੋਂ ਕੋਈ ਵੀ ਲੀਡਰ ਧਰਮ ਨੂੰ ਆਪਣੀ ਸ਼ੀਲਡ, ਧਰਮ ਨੂੰ ਆਪਣਾ ਕਵਚ ਬਣਾ ਕੇ, ਉਰੇ ਪੰਜਾਬ ਦੇ ਵੀ ਇੱਕ ਮਹਿਰੂਮ ਬੜੇ ਸਾਬਕਾ ਮੁੱਖ ਮੰਤਰੀ ਸਾਹਿਬ ਸੀ, ਉਹ ਵੀ ਧਰਮ ਦੀ ਬਹੁਤ ਆੜ ਲੈਂਦੇ ਹੁੰਦੇ ਸੀ। ਉਹ ਕਹਿੰਦੇ ਹੁੰਦੇ ਸੀ ਜਦੋਂ ਪੰਜਾਬ 'ਚ ਉਹਨਾਂ ਦੀ ਸੱਤਾ ਖੁੱਸਦੀ ਦਿਖਦੀ ਸੀ, ਉਹ ਕਹਿੰਦੇ ਹੁੰਦੇ ਸੀ ਬਚਾ ਲਓ ਪੰਥ ਖਤਰੇ 'ਚ ਹੈ। ਪੰਥ ਨੂੰ ਦਰਅਸਲ ਕਿਸੇ ਹੋਰ ਤੋਂ ਖਤਰਾ ਨਹੀਂ ਸੀ, ਉਹਨਾਂ ਤੋਂ ਖਤਰਾ ਸੀ। ਐਦਾਂ ਹੀ ਅੱਜ ਜੇ ਭਾਰਤ ਨੂੰ ਇਹ ਕਹਿ ਰਹੇ ਨੇ ਕਿ ਬਚਾ ਲਓ, ਅੱਜ ਹਿੰਦੂਤਵ ਖਤਰੇ 'ਚ ਹੈ। ਅੱਜ ਹਿੰਦੂਤਵ ਨੂੰ ਕਿਸੇ ਤੋਂ ਖਤਰਾ ਨਹੀਂ, ਅੱਜ ਹਿੰਦੂਤਵ ਨੂੰ ਅਗਰ ਸਭ ਤੋਂ ਵੱਧ ਖਤਰਾ ਹੈ ਤਾਂ ਸ਼੍ਰੀ ਨਰਿੰਦਰ ਮੋਦੀ ਜੀ ਤੋਂ ਖਤਰਾ ਹੈ। ਇਹ ਗੱਲ ਮੈਂ ਐਲਾਨੀਆ ਕਹਿ ਰਿਹਾ। ਸੋ ਜਿਹੜਾ ਵੀ ਲੀਡਰ ਧਰਮ ਨੂੰ ਸਿਆਸਤ ਬਣਾ ਕੇ, ਧਰਮ ਨੂੰ ਆਪਣਾ ਕਵਚ ਬਣਾ ਕੇ, ਆਪਣਾ ਅੱਗੇ ਇਹਦੀ ਇਹਨੂੰ ਸ਼ੀਲਡ ਖੜੀ ਕਰਕੇ ਉਹਦੇ ਸਿਰ ਤੇ ਰਾਜਨੀਤੀ ਕਰੂਗਾ, ਉਸ ਤੋਂ ਖਤਰਨਾਕ ਕੋਈ ਦੁਨੀਆ ਦੇ ਵਿੱਚ ਸਿਆਸਤ ਨਹੀਂ ਹੋ ਸਕਦੀ, ਉਸ ਤੋਂ ਖਤਰਨਾਕ ਕੋਈ ਲੀਡਰ ਨਹੀਂ ਹੋ ਸਕਦਾ। ਇਹ ਇੱਕ ਮਾਈਂਡ ਵਾਸ਼ ਗੇਮ ਹੁੰਦੀ ਹੈ। ਭੋਲੇ ਭਾਲੇ ਲੋਕਾਂ ਨੂੰ ਇਸ ਧਰਮ ਦੇ ਉਹਦੇ 'ਚ ਉਲਝਾ ਲਓ, ਧਰਮ ਦੇ ਫੈਕਟਰ 'ਚ ਉਲਝਾ ਲਓ, ਤਾਂ ਜੋ ਇਹ ਭੁੱਲੇ ਜਾਣ ਕਿ ਦੇਸ਼ ਦੇ ਅਸਲੀ ਮੁੱਦੇ ਕੀ ਨੇ, ਗਰੀਬੀ ਕੀ ਹੈ, ਮਹਿੰਗਾਈ ਕੀ ਹੈ, ਬੇਰੁਜ਼ਗਾਰੀ ਕੀ ਹੈ। ਇਹ ਸਾਰੀਆਂ ਚੀਜ਼ਾਂ ਅਗਲਾ ਭੁੱਲ ਕੇ ਕਹੇ ਵੀ ਪਤਾ ਨਹੀਂ ਸਾਨੂੰ ਕਿਹਦੇ ਤੋਂ ਕਿੰਨਾ ਖਤਰਾ ਹੈ, ਲੋਕਾਂ ਨੂੰ ਉਸ ਕੰਮ 'ਚ ਉਲਝਾ ਦਿਓ। ਸੋ ਇਸ ਕਰਕੇ ਇਹ ਜਿਹੜਾ ਮੋਦੀ ਫੈਕਟਰ ਹੈ, ਇਹ ਪੂਰੇ ਪੰਜਾਬ ਤਾਂ ਪਹਿਲਾਂ ਹੀ ਫੇਲ ਸੀ, ਹੈ ਤੇ ਰਹੂਗਾ, ਪਰ ਪੂਰੇ ਭਾਰਤ 'ਚ ਵੀ ਹੁਣ ਮੋਦੀ ਫੈਕਟਰ ਜਾਣੀ ਕਿ ਫੇਲ ਹੋ ਚੁੱਕਿਆ।
ਲੋਕ ਸਭਾ ਹਲਕੇ ਤੋਂ ਕਾਂਗਰਸ ਨੇ ਜਿਹੜਾ ਆਪਣਾ ਉਮੀਦਵਾਰ ਉਤਾਰਿਆ, ਪਹਿਲਾਂ ਵੀ ਆਏ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਬੜਾ ਦਾਅਵਾ ਕੀਤਾ ਜਾ ਰਿਹਾ ਕਿ ਇਸ ਵਾਰ ਫੇਰ ਜਿਹੜੇ
ਉਹ ਉਹ ਅਰਿਸਟੋਕਰੇਟ ਬੰਦੇ ਨੇ ਜੀ, ਉਹ ਅਫਸਰ ਰਿਟਾਇਰ ਹੋਏ ਨੇ ਬਹੁਤ ਵੱਡੇ। ਜਦੋਂ ਕੋਈ ਬੰਦਾ ਅਰਿਸਟੋਕਰੇਟ ਰਿਹਾ ਹੋਵੇ, ਬਚਪਨ ਤੋਂ ਉਹਨੇ ਅਫਸਰੀ ਕੀਤੀ ਹੋਵੇ, ਬੇਸਿਕਲੀ ਉਹਨਾਂ ਦਾ ਫਿਰ ਸਿਰ ਹੈ ਨਾ ਝੁਕਾਉਣਾ, ਕਿਉਂਕਿ ਉਹਨਾਂ ਨੇ ਸਾਰੀ ਜ਼ਿੰਦਗੀ ਸਲੂਟਾਂ ਲੋਕਾਂ ਤੋਂ ਖਾਧੀਆਂ ਹੁੰਦੀਆਂ ਨੇ, ਉਹਨਾਂ ਨੇ ਆਪਣੀ ਕਲਮ ਦੇ ਤਾਕਤ ਦੇ ਨਾਲ ਹੁਕਮ ਜਾਰੀ ਕੀਤੇ ਹੁੰਦੇ ਨੇ। ਇਹ ਸਿਆਸਤ ਉਲਟਾ ਕੰਮ ਹੁੰਦੀ ਹੈ। ਸਿਆਸਤ ਦੇ ਵਿੱਚ ਹੁਕਮ ਜਾਰੀ ਨਹੀਂ ਕਰਨੇ ਹੁੰਦੇ, ਹੁਕਮ ਲੈਣੇ ਹੁੰਦੇ ਨੇ। ਜਨਤਾ ਜਨਾਰਦਨ ਹੁੰਦੀ ਹੈ, ਜਨਤਾ ਦੇ ਅੱਗੇ ਸਿਰ ਝੁਕਾਉਣਾ ਪੈਂਦਾ, ਪੈਰੀ ਹੱਥ ਲਾਉਣੇ ਪੈਂਦੇ ਨੇ ਤੇ ਸਭ ਤੋਂ ਵੱਡੀ ਗੱਲ ਹੈ ਲੋਕਾਂ ਦੇ ਵਿੱਚ ਸਧਾਰਨ ਬਣ ਕੇ ਵਿਚਰਨਾ ਪੈਂਦਾ। ਇਹ ਨਹੀਂ ਵਿਚਰ ਸਕਦੇ, ਇਹਨਾਂ ਦੇ ਬਲੱਡ 'ਚ ਇਹਨਾਂ ਦੇ ਇਹਨਾਂ ਦੀ ਜਿਹੜੀ ਪਰਵਰਿਸ਼ ਹੋਈ ਹੋਈ ਹੈ, ਇਹਨਾਂ ਦੀ ਜਿਹੜੀ ਨਰਿਸ਼ਿੰਗ ਹੋਈ ਹੋਈ ਹੈ, ਉਸ ਤਰ੍ਹਾਂ ਦੀ ਨੇ। ਅਰਿਸਟੋਕਰੇਟ ਬੰਦੇ ਨੇ। ਪੰਜ ਸਾਲਾਂ 'ਚ ਸਾਰੇ ਦਾ ਸਾਰਾ ਪੈਸਾ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦਾ ਚੱਕ ਕੇ ਆਪਣੇ ਮੁੰਡੇ ਨੂੰ ਪ੍ਰਮੋਟ ਕਰਨ ਲਈ ਰਾਏਕੋਟ ਚਲਾਤਾ ਇਹਨਾਂ ਨੇ। ਔਰ ਜੇ ਇਹਦੀ ਰੇਸ਼ੋ ਕਢਵਾ ਲਓ, ਤੁਹਾਨੂੰ ਪਤਾ ਲੱਗ ਜੂਗਾ ਵੀ ਪੂਰ ਜਿਹੜੇ ਇਹਨਾਂ ਦਾ ਐਮਪੀ ਲੈਡ ਫੰਡ ਆਂਦਾ, ਐਮਪੀ ਲੈਡ ਫੰਡ ਚੋਂ ਪੰਜਾਹ ਪੈਸੇ ਇਕੱਲੇ ਰਾਏਕੋਟ 'ਚ ਖਰਚੇ ਹੋਣਗੇ ਤੇ ਬਾਕੀ ਦੇ ਪੰਜਾਹ ਪੈਸੇ ਹੋਰ ਹਲਕਿਆਂ 'ਚ ਖਰਚੇ ਹੋਣਗੇ। ਸੋ ਪਹਿਲੀ ਗੱਲ ਤਾਂ ਪਰਿਵਾਰਵਾਦ ਨੂੰ ਪ੍ਰਮੋਟ ਕਰਨਾ, ਦੂਜਾ ਅਰਿਸਟੋਕ੍ਰੇਸੀ ਹੈ ਜਿਹੜੀ, ਉਹ ਇਹਨਾਂ ਦੀ ਜਿਹੜੀ ਗਰਦਨ ਆ ਉਹ ਝੁਕਣ ਨਹੀਂ ਦਿੰਦੀ, ਤੀਜਾ ਲੋਕਾਂ ਦੇ ਵਿੱਚ ਆ ਕੇ ਵਿਚਰੇ ਹੈ ਨਹੀਂ, ਲੋਕਾਂ ਦੇ ਵਿੱਚ ਮਿਲੇ ਹੈ ਨਹੀਂ। ਲੋਕਾਂ ਨੂੰ ਕਦੇ ਇਹ ਦਿਖਦੇ ਜ਼ਰੂਰ ਹੁੰਦੇ ਸੀ, ਕਿੱਥੇ ਦਿਖਦੇ ਸੀ? ਜਾਂ ਬਹੁਤ ਵੱਡੇ ਕਿਸੇ ਵਿਆਹ ਤੇ ਦਿਖਦੇ ਸੀ ਜਾਂ ਬਹੁਤ ਵੱਡੇ ਕਿਸੇ ਭੋਗ ਤੇ ਦਿਖਦੇ ਸੀ। ਇਹ ਵਿਆਹ ਭੋਗਾਂ ਵਾਲੇ ਲੀਡਰ ਨੇ ਜੀ, ਇਹ ਜਨ ਸਧਾਰਨ ਲੋਕਾਂ ਵਾਲੇ ਲੀਡਰ ਨਹੀਂ ਹੈਗੇ ਜੀ।
ਐਮਐਲਏ ਸਾਹਿਬ, ਲਾਸਟ ਕੁਐਸਚਨ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਜਿਹੜਾ ਹੈ ਜੀਪੀ ਸਿੰਘ ਨੂੰ ਆਪਣੇ ਸ਼ਹਿਰ 'ਚ ਘੁਮਾ ਰਹੇ ਹੋ, ਕਿਹੜੇ ਮੁੱਦੇ ਤੁਹਾਡੇ ਕੋਲ ਨੇ?
ਦੇਖੋ, ਸਰਦਾਰ ਗੁਰਪ੍ਰੀਤ ਸਿੰਘ ਜੀਪੀ ਬੜਾ ਸਧਾਰਨ ਘਰ ਦੇ ਇਨਸਾਨ ਨੇ ਔਰ ਮਿਲਾਪੜੇ ਸੁਭਾਅ ਦੇ, ਹਸਮੁਖ ਸੁਭਾਅ ਦੇ ਮਾਲਕ ਨੇ। ਔਰ ਯਕੀਨ ਜਾਣਿਓ, ਮੈਂ ਉਹਨਾਂ ਦੇ ਨਾਲ ਜਿੰਨੀ ਦੇਰ ਦਾ ਵਿਚਰ ਰਹੇ ਹਾਂ, ਮਤਲਬ ਕਿ ਉਸ ਇਨਸਾਨ ਨੂੰ ਇੱਕ ਹੁੰਦਾ ਨਾ ਕੋਈ ਕਿਸੇ ਕਿਸਮ ਦੀ ਮੈਂ ਹੋਵੇ, ਉਹਦੇ ਅੰਦਰ ਮੈਂ ਨਾਮ ਦੀ ਚੀਜ਼ ਨਹੀਂ। ਕੋਈ ਵੀ ਬੰਦਾ ਉਹਨਾਂ ਨੂੰ ਸਧਾਰਨਤਾ ਦੇ ਨਾਲ ਅਪਰੋਚ ਕਰ ਸਕਦਾ, ਆਪਣਾ ਫੋਨ ਆਪ ਚੱਕਣਾ, ਬਾਂਹ ਫੜ ਕੇ ਜਾ ਕੇ ਕੋਈ ਵੀ ਬੰਦਾ ਉਹਨਾਂ ਦਾ ਕੰਮ ਕਰਾ ਸਕਦਾ ਨਾਲ ਦੇ ਜਾ ਕੇ ਵੀ ਚਲੋ ਜੀ ਜਿਹੜਾ ਵੀ ਕੋਈ ਕੰਮ ਹੈ ਸਾਡਾ ਕਰਾ ਕੇ ਦਿਓ। ਇਸ ਤੋਂ ਇਲਾਵਾ ਵੀ ਜਿਹੜਾ ਸਾਡੇ ਕੋਲ ਸਭ ਤੋਂ ਵੱਡੇ ਮੁੱਦੇ ਨੇ, ਅਸੀਂ ਬਿਜਲੀ ਦਾ ਮੁੱਦਾ, ਅੱਜ ਸੌ ਚੋਂ ਨੱਬੇ ਘਰਾਂ ਦਾ ਬਿਜਲੀ ਬਿੱਲ ਮਾਫ ਆ ਰਿਹਾ। ਅੱਜ ਸਿੱਖਿਆ ਦਾ ਮੁੱਦਾ, ਅੱਜ ਸਕੂਲ ਆਫ ਐਮੀਨੈਂਸ ਬਣਨੇ ਸ਼ੁਰੂ ਹੋ ਗਏ ਔਰ ਸਾਰੇ ਸਰਕਾਰੀ ਸਕੂਲਾਂ ਦਾ ਕਾਇਆਕਲਪ ਹੋ ਰਿਹਾ। ਅੱਜ ਰੁਜ਼ਗਾਰ ਦਾ ਮੁੱਦਾ, ਤਰਤਾਲੀ ਹਜ਼ਾਰ ਨੌਕਰੀ ਦੋ ਸਾਲਾਂ ਦੇ ਵਿੱਚ ਮਾਨ ਸਰਕਾਰ ਨੇ ਪੰਜਾਬ ਦੇ ਬੱਚਿਆਂ ਨੂੰ ਦਿੱਤੀ ਹੈ। ਅੱਜ ਉਸ ਤੋਂ ਬਾਅਦ ਚੋਂ ਆ ਜਿਹੜਾ ਤੁਹਾਡੇ ਉਰੇ ਆਪਣਾ ਇੱਕ ਮੁੱਦਾ ਚੱਲ ਰਿਹਾ ਸੀਗਾ ਨਹਿਰੀ ਪਾਣੀਆਂ ਦਾ, ਕਿ ਜਿਹੜਾ ਪਾਣੀ ਪੰਜਾਬ ਦਾ ਪਾਣੀ ਹੈ ਉਹ day by day day by day ਥੱਲੇ ਜਾ ਰਿਹਾ। ਉਸ ਪਾਣੀ ਨੂੰ ਬਚਾਉਣ ਲਈ ਅਸੀਂ ਜਿਹੜਾ ਨਹਿਰੀ ਪਾਣੀ ਹੈ ਉਹ ਖੇਤਾਂ ਤੱਕ ਪਹੁੰਚਾਇਆ ਔਰ ਆਉਣ ਵਾਲੇ ਦੋ ਸਾਲ 'ਚ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਨੱਬੇ ਪਰਸੈਂਟ ਖੇਤੀ ਨਹਿਰੀ ਪਾਣੀ ਤੇ ਲੈ ਜਾਈਏ, ਉਹਦਾ ਮੁੱਦਾ। ਫਿਰ ਕੱਲੀ ਬਿਜਲੀ ਫ੍ਰੀ ਦਾ ਮੁੱਦਾ ਨਹੀਂ, ਕਿਸਾਨਾਂ ਨੂੰ ਜਿਹੜੀ ਬਿਜਲੀ ਹੈ, ਸ਼ਹਿਰਾਂ ਨੂੰ ਜਿਹੜੀ ਬਿਜਲੀ ਹੈ, ਸ਼ਹਿਰੀਆਂ ਨੂੰ, ਇੰਡਸਟਰੀ ਨੂੰ ਜਿਹੜੀ ਬਿਜਲੀ ਹੈ, ਉਹ ਨਿਰੰਤਰ ਚੌਵੀ ਘੰਟੇ ਸਪਲਾਈ ਦੇਣੀ ਵਿਦਆਊਟ ਕੱਟ। ਅੱਗੇ ਗਰਮੀਆਂ ਆਉਂਦੀਆਂ ਸੀ, ਪੱਖੀਆਂ ਚੱਲਦੀਆਂ ਹੁੰਦੀਆਂ ਸੀ, ਰਾਤਾਂ ਨੂੰ ਜਾ ਕੇ ਪਾਣੀ ਲਾਣਾ ਪੈਂਦਾ ਸੀ ਖੇਤਾਂ ਨੂੰ। ਹੁਣ ਕਿਸਾਨ ਦਿਨੇ ਪਾਣੀ ਲਾਉਂਦਾ ਫਸਲਾਂ ਨੂੰ, ਰਾਤਾਂ ਨੂੰ ਨਹੀਂ ਜਾਗਣਾ ਪੈਂਦਾ। ਹੁਣ ਮੈਨੂੰ ਤਾਂ ਲੱਗਦਾ ਘਰਾਂ ਦੇ ਵਿੱਚ ਜਨਰੇਟਰ ਚੱਲਿਆਂ ਨੂੰ ਜਾਂ ਇਨਵਰਟਰ ਚੱਲਿਆਂ ਨੂੰ ਦੋ ਸਾਲ ਬੀਤ ਗਏ ਹੋਣਗੇ, ਕਿਉਂਕਿ ਜਦੋਂ ਦੀ ਸਰਕਾਰ ਬਣੀ ਹੈ ਕੱਟ ਕੋਈ ਨਹੀਂ ਲੱਗਿਆ। ਆ ਕੋਈ ਫਾਲਟ ਪੈ ਜਾਵੇ, ਰਿਪੇਅਰ ਹੋਣੀ ਸ਼ੁਰੂ ਹੋ ਜਾਵੇ, ਉਹਦੀ ਕੋਈ ਗੱਲ ਕਿਤੇ ਵੀ ਹੋ ਸਕਦੀ ਹੈ। ਪਰ ਹਾਂ, ਪਿੱਛੋਂ ਕੋਈ ਕਹੀਏ ਵੀ ਬਿਜਲੀ ਦੀ ਸ਼ਾਰਟੇਜ ਆ ਗਈ ਜਾਂ ਕਮੀ ਕਰਕੇ ਜਾਂ ਕੋਈ ਹੋਰ ਸੂਬਿਆਂ ਨੂੰ ਵੇਚਣ ਲੱਗ ਗਏ ਆਪਣੀ ਬਿਜਲੀ, ਉਹ ਆਹੀ ਜਾਂ ਕੁਝ। ਮਤਲਬ ਜਿਹੜੇ ਅਸਲੀ ਗਰਾਸ ਰੂਟ ਲੈਵਲ ਤੇ ਮੁੱਦੇ ਨੇ, ਜਿਹੜੀ ਸਭ ਤੋਂ ਵੱਡੀ ਗੱਲ ਜਿਹੜੀ ਇਲਾਜ ਦਾ ਮੁੱਦਾ, ਅੱਜ ਅੱਠ ਸੌ ਉਨੱਤੀ ਤੋਂ ਉੱਤੇ ਮੁਹੱਲਾ ਕਲੀਨਿਕ ਚੱਲਦੇ ਆ, ਛੇ ਮੁਹੱਲਾ ਕਲੀਨਿਕ ਤਾਂ ਸਾਡੇ ਖੰਨੇ 'ਚ ਚੱਲਦੇ ਨੇ। ਸੱਤ ਸੌ ਤੋਂ ਵੱਧ ਬੰਦਾ ਰੋਜ਼ ਖੰਨੇ 'ਚੋਂ ਆਪਣੀ ਫ੍ਰੀ ਆਫ ਕਾਸਟ ਪਚਾਨਵੇਂ ਕਿਸਮ ਦੀਆਂ ਦਵਾਈਆਂ, ਚਾਲੀ ਕਿਸਮ ਦੇ ਖੂਨ ਦੇ ਟੈਸਟ ਤੇ ਡਾਕਟਰ ਦੀ ਫੀਸ ਟੋਟਲ ਮਾਫ ਹੈ। ਸੱਤ ਸੌ ਬੰਦੇ ਹੀ ਸਿਵਲ ਹਸਪਤਾਲ ਖੰਨੇ ਚੋਂ ਮੈਡੀਸਨ ਲੈ ਕੇ ਜਾਂਦਾ, ਚੌਦਾਂ ਪੰਦਰਾਂ ਸੌ ਬੰਦਾ ਡੇਲੀ ਮੈਡੀਸਨ ਲੈ ਕੇ ਜਾਂਦਾ ਹੋਵੇ, ਉਹ ਵੀ ਫ੍ਰੀ ਆਫ ਕਾਸਟ, ਸਾਰੇ ਟੈਸਟ ਫ੍ਰੀ, ਸਾਰੀਆਂ ਦਵਾਈਆਂ ਫ੍ਰੀ। ਇਸ ਤੋਂ ਵੱਡੀ ਰਾਹਤ ਦੋ ਸਾਲਾਂ ਦੇ ਅੰਦਰ ਇੱਕ ਸਰਕਾਰ ਹੋਰ ਕੀ ਕਰ ਸਕਦੀ ਹੈ? ਸੋ ਅਸੀਂ ਬੜੇ ਪੋਜ਼ਿਟਿਵ, ਅਸੀਂ ਕੀਤੇ ਹੋਏ ਕੰਮਾਂ ਦੇ ਨਾਲ ਲੋਕਾਂ ਜਾ ਰਹੇ ਹਾਂ ਔਰ ਮੈਨੂੰ ਮੈਂ ਹੱਥ ਜੋੜ ਕੇ ਬੇਨਤੀ ਵੀ ਕਰਦਾ ਔਰ ਮੈਨੂੰ ਭਰੋਸਾ ਵੀ ਹੈ ਆਪਣੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਸਾਰੇ ਵੋਟਰਾਂ ਤੇ, ਪੰਜਾਬ ਦੇ ਵੋਟਰਾਂ ਤੇ, ਸਪੈਸ਼ਲੀ ਮੇਰੇ ਖੰਨੇ ਦੇ ਵੋਟਰਾਂ ਤੇ, ਕਿ ਜਿਹੜੇ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ, ਜਿਨ੍ਹਾਂ ਨੂੰ ਕੋਈ ਜੀਪੀ ਸਿੰਘ ਵੀ ਕਹਿ ਦਿੰਦਾ, ਅਸੀਂ ਉਹਨਾਂ ਨੂੰ ਭਾਰੀ ਬਹੁਮਤ ਦੇ ਨਾਲ ਵੋਟਾਂ ਪਾ ਕੇ ਇਸ ਵਾਰ ਸੰਸਦ 'ਚ ਭੇਜਾਂਗੇ।
ਹਾਂ, ਸੋ ਇਹ ਸੀ ਮੇਰੇ ਨਾਲ ਹਲਕਾ ਵਿਧਾਇਕ ਸਾਹਿਬ ਤਰਨਪ੍ਰੀਤ ਸਿੰਘ ਜੀ ਸੌਂਦ, ਜਿਨ੍ਹਾਂ ਨਾਲ ਗੱਲਾਂ ਸਾਂਝੀਆਂ ਕੀਤੀਆਂ ਔਰ ਜਿਹੜੇ ਮੁੱਦੇ ਇਹ ਚੱਕ ਕੇ ਲੋਕਾਂ ਤੱਕ ਜਾ ਰਹੇ ਨੇ, ਉਹਨਾਂ ਨੂੰ ਕਿੰਨਾ ਕੁ ਕਾਮਯਾਬ ਕਰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।